ਇਹਨਾਂ ਦਿਨਾਂ ਵਿੱਚ ਆਪ ਜੀ ਚੜ੍ਹਿਆ ਸੋਧਣ ਧਰਤ ਲੁਕਾਈ ਦੇ ਤਹਿਤ ਸਤਨਾਮ ਦਾ ਚੱਕਰ ਫਿਰਾਉਂਦੇ ਹੋਏ ਏਮਨਾਬਾਦ ਸੈਦਪੁਰ ਪਹੁੰਚੇ ਹਨ। ਉਥੋਂ ਦੇ ਲੋਕ ਜੋ ਪ੍ਰਭੂ ਪਰਮਾਤਮਾ ਤੋਂ ਭੁੱਲ ਕੇ, ਮੁਤਕੱਬਰ ਹੋ ਕੇ, ਹੰਕਾਰ ਸਹਿਤ ਹੋ ਕੇ ਸਾਧੂ ਮਹਾਤਮਾ ਦੇ ਸਤਿਕਾਰ ਨੂੰ ਤਾਂ ਭੁੱਲ ਚੁੱਕੇ ਸਨ, ਸਗੋਂ ਬੇਹੁਰਮਤੀ ਕਰਦੇ ਸਨ, ਅਪਮਾਨ ਕਰਦੇ ਸਨ। ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਕੁਝ ਦਰਵੇਸ਼ ਲੋਕ ਸਨ ਜਿਹੜੇ ਦੀਪਾਲਪੁਰ ਸ਼ਹਿਰ ਤੋਂ ਮਹਾਰਾਜ ਜੀ ਦੇ ਨਾਲ ਰਲੇ ਮਿਲੇ ਸਨ। ਉਹਨਾਂ ਨੂੰ ਭੁੱਖ ਲੱਗੀ, ਮਾਂ ਨੇ ਕਿਹਾ ਜਾਓ ਜਾ ਕੇ ਮੰਗ ਕੇ ਲੈ ਕੇ ਆਓ। ਉਹ ਸਭ ਤੋਂ ਵੱਡੇ ਹਾਕਮ ਦੇ ਘਰੇ ਗਏ ਜਿਹਦੇ ਘਰ ਵਿੱਚ ਕੋਈ ਸ਼ਾਦੀ ਰਚੀ ਹੋਈ ਸੀ। ਪਰਮਾਤਮਾ ਦੇ ਨਾਮ ਦੀ ਸਦਾ ਦਿੱਤੀ, ਕੁਝ ਦੇਣਾ ਤਾਂ ਕੀ ਸੀ, ਸਗੋਂ ਧੰਨ ਭਾਈ ਮਰਦਾਨਾ ਜੀ ਸਾਹਿਬ ਜੀ ਨੂੰ ਇੱਕ ਪਠਾਨ ਮੁਸਲਮਾਨ ਸੈਯਦ ਜਾਤੀ ਦੇ ਨੇ ਆਪ ਜੀ ਨੂੰ ਧੱਕਾ ਮਾਰਿਆ ਤੇ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਉੱਪਰ, ਕਦਮਾਂ ਦੇ ਉੱਪਰ, ਪੈਰਾਂ ਦੇ ਉੱਪਰ ਚੋਟ ਆਈ। ਮਹਾਰਾਜ ਦਾ ਬਚਨ ਪਾਲ ਕੇ ਧੰਨ ਭਾਈ ਮਰਦਾਨਾ ਜੀ ਭਾਈ ਲਾਲੋ ਜੀ ਸਾਹਿਬ ਜੀ ਨੂੰ ਨਾਲ ਲੈ ਕੇ ਵਾਪਸ ਆਏ ਤੇ ਭਾਈ ਲਾਲੋ ਜੀ ਸਾਹਿਬ ਜੀ ਨੇ ਸਾਰੀ ਵਿਥਿਆ ਦੱਸੀ ਕਿ ਮਹਾਰਾਜ ਐਦਾਂ ਉਹਨਾਂ ਨੇ ਕੀਤਾ। ਫਿਰ ਮਹਾਰਾਜ ਜੀ ਨੇ ਉੱਥੇ ਸ਼ਬਦ ਉਚਾਰਨ ਕੀਤਾ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ, ਕਾਜੀਆਂ ਬਾਹਮਣਾਂ ਕੀ ਗਲ ਥੱਕੀ ਅਗਦ ਪੜੈ ਸੈਤਾਨ ਵੇ ਲਾਲੋ, ਮੁਸਲਮਾਨੀਆਂ ਕਰੇ ਕਤੇਬਾ ਕਸ਼ਟ ਮੈਂ ਕਰੇ ਖੁਦਾਏ ਵੇ ਲਾਲੋ, ਜਾਤ ਸਨਾਤੀ ਹੋਰ ਹਿਦਵਾਣੀਆਂ ਇਹ ਵੀ ਲੇਖੈ ਲਾਏ ਵੇ ਲਾਲੋ, ਖੂਨ ਕੇ ਸੋਇਲੇ ਗਾਵੀ ਹੈ ਨਾਨਕ ਰਤ ਕਾ ਕੁੰਗੂ ਪਾਏ ਵੇ ਲਾਲੋ। ਸਾਹਿਬ ਕੇ ਗੁਣ ਨਾਨਕ ਗਾਵੈ, ਮਾਸਪੁਰੀ ਵਿੱਚ ਆਖ ਮਸੋਲਾ, ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਵਖ ਅਕੇਲਾ, ਸਚੜਾ ਸੋ ਸਾਹਿਬ ਸੱਚ ਤਪਾਵਸ, ਸਚੜਾ ਨਿਆਉ ਕਰੇ ਗੋ ਮਸੋਲਾ। ਕਾਇਆ ਕੱਪੜ ਟੁਕ ਟੁਕ ਹੋਸੀ ਹਿੰਦੁਸਤਾਨ ਸੰਭਾਲ ਸੀ ਬੋਲਾ, ਆਵਣ ਅਠੱਤਰੈ ਜਾਨ ਸਤਾਨਵੈ ਹੋਰ ਵੀ ਉੱਠ ਸੀ ਮਰਦ ਕਾ ਚੇਲਾ, ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਏ ਸੀ ਸੱਚ ਕੀ ਬੇਲਾ। ਬਾਬਰ ਚੜ੍ਹ ਕੇ ਆਇਆ, ਇਹਨਾਂ ਦੇ ਕੀਤੇ ਹੋਏ ਪਾਪ ਨੇ ਮੰਗੋਲਾਂ ਦਾ ਰੂਪ ਧਾਰਨ ਕੀਤਾ। ਆਪੈ ਦੋਸ਼ ਨਾ ਦੇਈ ਕਰਤਾ ਜਮ ਕਰ ਮੁਗਲ ਚੜਾਇਆ। ਇਹਨਾਂ ਦੇ ਪਾਪ ਮੰਗੋਲ ਬਣੇ, ਉਹਨਾਂ ਮੰਗੋਲਾਂ ਦੀ ਜੰਜ ਦਾ ਲਾੜਾ ਬਣਿਆ ਬਾਬਰ। ਤੇ ਜੋਰੀ ਮੰਗੈ ਦਾਨ ਵੇ ਲਾਲੋ, ਜ਼ੋਰ ਜ਼ਬਰ ਦੇ ਨਾਲ ਇਹਨਾਂ ਦੇ ਕੋਲੋਂ ਦਾਨ ਮੰਗਿਆ।
ਦਾਨ ਵੀ ਮੰਗਿਆ ਔਰ ਕੰਨਿਆ ਦਾਨ ਵੀ ਮੰਗਿਆ। ਨਤੀਜਾ ਕੀ ਨਿਕਲਿਆ? ਜਿਵੇਂ ਪਿੱਛੇ ਸ਼ਬਦ ਆਏ, ਜਿਨ ਸਿਰ ਸੋਹਨ ਪੱਟੀਆਂ ਮੰਗੀ ਪਾਏ ਸੰਧੂਰ, ਤੇ ਸਰਕਾਤੀ ਮੁੰਨੀਆਂ ਗਲ ਵਿੱਚ ਆਵੈ ਧੂੜ, ਮਹਿਲਾ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਆਦੇਸ ਬਾਬਾ ਆਦੇਸ, ਆਦਿ ਪੁਰਖ ਤੇਰਾ ਅੰਤ ਨਾ ਪਾਇਆ, ਘਰ ਘਰ ਵੇਖੇ ਵੇਸ ਰਹਾਉ। ਜਦੋਂ ਸੀਆ ਵੀ ਆਈਆ ਲਾੜੇ ਸੋਹਨ ਪਾਸ, ਹੀ ਡੋਲੀ ਚੜ੍ਹ ਆਈਆਂ ਦੰਦ ਖੰਡ ਕੀਤੇ ਰਾਸ, ਉੱਪਰੋਂ ਪਾਣੀ ਵਾਰੀਆ ਝਲੇ ਚਮਕਣ ਪਾਸ। ਇੱਕ ਲੱਖ ਲਹਿਨ ਬੇਠੀਆਂ ਲੱਖ ਲਹਿਨ ਖੜੀਆਂ, ਗਰੀ ਛੁਹਾਰੇ ਖਾਂਦੀਆਂ ਮਾਣਨ ਸੇਜੜੀਆਂ। ਤਿੰਨ ਗਲ ਸਿਲਕਾਂ ਪਾਈਆਂ ਟੁੱਟਣ ਮੋਤ ਸਰੀਆਂ। ਫਿਰ ਧਨ ਜੋਬਨ ਦੋਏ ਵੈਰੀ ਹੋਏ, ਜਿਨੀ ਰੱਖੇ ਲੰਗ ਲਾਏ ਰੰਗ ਲਾਏ। ਜਮਦੂਤਾਂ ਨੂੰ ਫਰਮਾਇਆ ਲੈ ਚੱਲੀ ਪੱਤ ਗਵਾਏ, ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਤਾਂ ਦੇ ਸਜਾਏ। ਫਿਰ ਕੀ ਹੋਇਆ? ਮਹਾਰਾਜ ਜੀ ਨੇ ਹਿੰਦੁਸਤਾਨ ਦੇ ਲੋਕਾਂ ਨੂੰ ਆਖਿਆ ਸੀ ਕਿ ਤੁਸੀਂ ਬਾਬਰ ਦਾ ਮੁਕਾਬਲਾ ਕਰੋ, ਹੱਥ ਵਿੱਚ ਸ਼ਸਤਰ ਲਓ। ਹਿੰਦੁਸਤਾਨ ਦੇ ਲੋਕ ਕਹਿੰਦੇ ਸਨ ਕਿ ਅਸੀਂ ਰਿਗਵੇਦ ਦੇ ਮੰਤਰ ਪੜ੍ਹਾਂਗੇ, ਮੰਗੋਲ ਫੌਜ ਅੰਧੀ ਹੋ ਜਾਏਗੀ। ਤੇ ਹੋਇਆ ਕੁਛ ਨਾ, ਕੋਈ ਮੁਗਲ ਨਾ ਹੋਆ ਅੰਧਾ, ਕਿਨੈ ਨਾ ਪਰਚਾ ਲਾਇਆ। ਤੇ ਪਠਾਨ ਕਹਿੰਦੇ ਸਨ, ਮੁਸਲਮਾਨ ਕਹਿੰਦੇ ਸਨ ਕੁਰਾਨ ਦੀਆਂ ਆਇਤਾਂ ਪੜ੍ਹਾਂਗੇ, ਨਤੀਜੇ ਵਜੋਂ ਮੰਗੋਲ ਅੰਨ੍ਹੇ ਹੋ ਜਾਣਗੇ। ਪਰ ਮਹਾਰਾਜ ਨੇ ਆਖਿਆ ਓਨੀ ਤੁਪਕ ਤਾਣ ਚਲਾਈ ਓਨੀ ਹਸਤ ਚੜਾਈ। ਉਹਨਾਂ ਨੇ ਤਾਣ ਤਾਣ ਕੇ ਬੰਦੂਕਾਂ ਚਲਾਈਆਂ, ਇਹਨਾਂ ਦੇ ਕੋਲ ਕੁਛ ਵੀ ਨਹੀਂ ਸੀਗਾ। ਔਰ ਵਹਿੰਦਿਆਂ ਵਹਿੰਦਿਆਂ ਫਿਰ ਕਹਾਂ ਸੋ ਖੇਲਤ ਬੇਲਾ ਘੋੜੇ ਕਹਿ ਭੇਰੀ ਸਹਿਨਾਈ, ਇਹ ਸਾਰੇ ਹਾਲਾਤ ਬਣ ਬਣ ਗਏ। ਉਸ ਵੇਲੇ ਬਾਬਰ ਬਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ। ਅਸੀਂ ਇਸ ਬਾਣੀ ਨੂੰ ਕਈ ਵਾਰੀ ਗਾਹੇ ਬਗਾਹੇ ਬਾਬਰ ਬਾਣੀ ਕਹਿੰਦੇ ਆ। ਨਾ ਭਾਈ, ਇਹ ਖਸਮ ਕੀ ਬਾਣੀ ਆ, ਇਹ ਸੱਚ ਕੀ ਬਾਣੀ ਆ, ਇਹ ਬਾਬਰ ਬਾਣੀ ਨਹੀਂ ਹੈਗੀ। ਬਾਬਰ ਦੀ ਦੁਹਾਈ ਜ਼ਰੂਰ ਫਿਰੀ ਉੱਥੇ, ਇਹ ਬਾਣੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਹੈ, ਕਿਉਂਕਿ ਜੈਸੀ ਮੈਂ ਆਵੈ ਖਸਮ ਕੀ ਬਾਣੀ ਮਹਾਰਾਜ ਨੇ ਆਖਿਆ। ਜਾਂ ਫਿਰ ਇੱਕ ਹੋਰ ਵੀ ਵਚਨ ਆਖਿਆ, ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਜਿਹਨੂੰ ਮਹਾਰਾਜ ਜੀ ਨੇ ਸੱਚ ਕੀ ਅਤੇ ਖਸਮ ਕੀ ਬਾਣੀ ਆਖਿਆ, ਉਹਨੂੰ ਅਸੀਂ ਬਾਬਰ ਬਾਣੀ ਨਹੀਂ ਆਖ ਸਕਦੇ। ਬਾਬਰ ਦੀ ਦੁਹਾਈ ਜ਼ਰੂਰ ਫਿਰੀ। ਆਵਣ ਅਠੱਤਰ ਜਾਨ ਸਤਾਨਵੇਂ, ਹੋਰ ਵੀ ਉੱਠ ਸੀ ਮਰਦ ਕਾ ਚੇਲਾ। ਜਦੋਂ ਇਹ ਹਾਲਾਤ ਬਣੇ, ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਰਾ ਦ੍ਰਿਸ਼ ਨੇਤਰਾਂ ਦੇ ਨਾਲ ਤੱਕਿਆ। ਜਦੋਂ ਇਸ ਤਰ੍ਹਾਂ ਦੀ ਉੱਥੇ ਸਥਿਤੀ ਬਣੀ ਤਾਂ ਕੱਲ੍ਹ ਦੀ ਕਥਾ ਵਿੱਚ ਗਿਆਨੀ ਜੀ ਨੇ ਅਖੀਰਲੇ ਬਚਨ ਸਰਵਣ ਕਰਾਏ। ਮਹਾਰਾਜ ਜੀ ਨੇ ਦੇਖਿਆ ਕਿ ਰੋਵਹਿ ਬੌਰ ਪਰਿਓ ਬੜ ਰੌਰਾ, ਪੀਟਤ ਨਾਰ ਮਿਲੀ ਤਿਹ ਠੌਰਾ, ਹਾਏ ਹਾਏ ਉਹ ਉਹ ਕਰੇਈ ਮਿਰਤ ਭਏ ਗੁਣ ਤਿਨਹਿ ਉਚਰਈ। ਉਹ ਹਾਏ ਹਾਏ ਕਰਦੀਆਂ ਨੇ, ਦੋ ਹੱਥੜੇ ਮਾਰ ਕੇ ਰੋਂਦੀਆਂ ਨੇ ਹਿੰਦੂਆਣੀਆਂ। ਉਹਨਾਂ ਦੇ ਮਰ ਗਏ ਨੇ ਪੁੱਤਰ, ਭਰਾ, ਘਰ ਵਾਲੇ ਤੇ ਭਤੀਜੇ ਤੇ ਹੋਰ, ਉਹ ਉੱਚੀ ਉੱਚੀ ਰੋਂਦੀਆਂ ਹਨ। ਤੇ ਇੱਕ ਮਿਲ ਇੱਕ ਥਲ ਰੋਵਹਿ ਬਹੁ ਨਾਰੀ, ਬਾਰ ਉਖਾਰ ਦੇਹ ਧਰ ਡਾਰੀ। ਉਹ ਵਾਲ ਉਖਾੜ ਕੇ ਧਰਤੀ ਤੇ ਸੁੱਟਦੀਆਂ, ਆਪਣਾ ਸੰਧੂਰ ਆਪਣੇ ਹੱਥੀਂ ਮਿਟਾਉਂਦੀਆਂ ਨੇ। ਇਸ ਤਰ੍ਹਾਂ ਦੇ ਹਾਲਾਤ ਹਨ। ਤੇ ਗੁਰੂ ਗਰੀਬ ਨਵਾਜ ਮਹਾਰਾਜ ਜੀ ਨੇ ਉਹਨਾਂ ਨੂੰ ਉਪਦੇਸ਼ ਦੇਣ ਵਾਸਤੇ ਉਥੇ ਗੁਰਬਾਣੀ ਦਾ ਸ਼ਬਦ ਉਚਾਰਨ ਕੀਤਾ, ਜੋ ਇਸੇ ਹੀ ਪ੍ਰਕਰਨ ਤਹਿਤ ਹੈ। ਵਡੇਰਾ ਉਹ ਸ਼ਬਦ ਹੈ, ਸਰਲੇਖ ਅਸ਼ਟਪਦੀ ਹੈ, ਲੇਕਿਨ ਦਸ ਪਦਿਆਂ ਵਾਲੇ ਉਹਦੇ ਸ਼ਬਦ ਨੇ। ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚ ਕੀ ਬਾਣੀ ਅਤੇ ਖਸਮ ਕੀ ਬਾਣੀ ਉਸ ਜਗ੍ਹਾ ਤੇ ਆਖ ਰਹੇ ਨੇ ਜਿੱਥੇ ਬਾਬਰ ਬਾਣੀ ਫਿਰ ਰਹੀ ਸੀ, ਬਾਬਰ ਦੀ ਦੁਹਾਈ ਫਿਰ ਰਹੀ ਸੀ। ਏਮਨਾਬਾਦ ਸੈਦਪੁਰ ਦੀ ਧਰਤੀ, ਪਾਕਿਸਤਾਨ, ਜਿੱਥੇ ਗੁਰਦੁਆਰਾ ਰੋੜੀ ਸਾਹਿਬ ਬਿਰਾਜਮਾਨ ਹੈ, ਉੱਥੇ ਮਹਾਰਾਜ ਜੀ ਦੀ ਅੰਮ੍ਰਿਤ ਕਥਾ ਚੱਲ ਰਹੀ। ਆਓ ਭਾਈ।
ਭਲੇ ਕਰਦਿਆਂ ਹੋਇਆਂ ਏਮਨਾਬਾਦ ਦੀ ਧਰਤ ਤੇ ਪਹੁੰਚੇ। ਲੋਕਾਂ ਨੂੰ ਸੁਚੇਤ ਕੀਤਾ, ਬਾਬਰ ਦਾ ਹੱਲਾ ਹੋਣਾ ਹੈ। ਲੋਕ ਨਹੀਂ ਸੁਚੇਤ ਹੋਏ। ਬਾਬਰ ਚੜ੍ਹ ਕੇ ਆਇਆ, ਉਹਨੇ ਬਹੁਤ ਵੱਡਾ ਕਤਲੇਆਮ ਕੀਤਾ। ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਬੰਦੀ ਬਣਾਇਆ। ਪਰ ਜਦੋਂ ਸਾਹਿਬ ਪਾਤਸ਼ਾਹ ਜੀ ਦੇ ਸੀਸ ਤੇ ਚੁੱਕਿਆ ਹੋਇਆ ਭਾਰ ਸਿਰ ਤੋਂ ਉਤਾਂਹ ਵੇਖਿਆ ਜਾਂ ਆਪੇ ਚੱਲਦੀ ਹੋਈ ਚੱਕੀ ਨੂੰ ਵੇਖਿਆ ਤੇ ਬਾਬਰ ਗੁਰੂ ਨਾਨਕ ਦਾ ਮੁਰੀਦ ਹੋਇਆ ਹੈ। ਉਹਨੇ ਮਹਾਰਾਜ ਦੇ ਅੱਗੇ ਨਸ਼ਾ ਭੰਗ ਆਦਿਕ ਰੱਖੀ ਹੈ, ਪਰ ਪਾਤਸ਼ਾਹ ਜੀ ਨੇ ਕਿਹਾ ਨਹੀਂ, ਅਸੀਂ ਇਹ ਨਹੀਂ ਪੀਂਦੇ। ਨਾਮ ਦੇ ਪਿਆਲੇ ਦੀ ਗੱਲ ਗੁਰੂ ਬਾਬੇ ਨੇ ਕੀਤੀ। ਉੱਥੋਂ ਮਹਾਰਾਜ ਜੀ ਚੱਲਦੇ ਨੇ। ਰਾਹ ਵਿੱਚ ਭਾਈ ਮਰਦਾਨਾ ਜੀ ਦਾ ਇੱਕ ਸ਼ੰਕਾ ਹੈ ਕਿ ਮਹਾਰਾਜ ਗਲਤੀ ਤੇ ਇੱਕ ਦੋ ਬੰਦਿਆਂ ਨੇ ਕੀਤੀ ਸੀ ਕਿ ਸਾਧੂ ਰੱਬੀ ਪਿਆਰਿਆਂ ਦਾ ਤੁਹਾਡਾ ਸਤਿਕਾਰ ਨਹੀਂ ਕੀਤਾ, ਪਰ ਇੰਜ ਕਿਉਂ ਹੋਇਆ ਕਿ ਸਭਨਾਂ ਨੂੰ ਗਲ ਗੁਨਾਹ ਦੀ ਸਜ਼ਾ ਮਿਲੀ? ਪਾਤਸ਼ਾਹ ਜੀ ਨੇ ਜਵਾਬ ਦਿੱਤਾ, ਪਰ ਭਾਈ ਮਰਦਾਨਾ ਜੀ ਦੀ ਤਸੱਲੀ ਨਹੀਂ ਹੋਈ। ਆਲਸ ਆਇਆ, ਨੀਂਦ ਆਈ ਤੇ ਭਾਈ ਮਰਦਾਨਾ ਜੀ ਦੇ ਪੇਟ ਦੇ ਉੱਤੇ, ਢਿੱਡ ਦੇ ਉੱਤੇ ਮਹਾਰਾਜ ਨੇ ਕੁਝ ਮਿੱਠੇ ਦੀਆਂ ਬੂੰਦਾਂ ਪਾਈਆਂ। ਕਾਰਨ ਕੀ ਬਣਦਾ ਹੈ? ਕੀੜੀਆਂ ਆਉਂਦੀਆਂ ਨੇ, ਇੱਕ ਕੀੜੀ ਨੇ ਦੰਦ ਮਾਰਿਆ, ਥੋੜ੍ਹੀ ਜਿਹੀ ਦੰਦੀ ਭਰੀ ਹੈ, ਡੰਗ ਮਾਰਿਆ ਤੇ ਭਾਈ ਮਰਦਾਨੇ ਨੇ ਹੱਥ ਨਾਲ ਸਾਰੀਆਂ ਮਸਲ ਸੁੱਟੀਆਂ। ਤੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗਲਤੀ ਤੇ ਇੱਕ ਦੀ ਸੀ, ਮਾਰ ਤੂੰ ਸਾਰੀਆਂ ਦਿੱਤੀਆਂ। ਸੋ ਸਮਝਾਉਣ ਦਾ ਤਰੀਕਾ ਭਾਵ ਇਹ ਸੀ ਕਿ ਕਈ ਵਾਰ ਇਹ ਬਾਹਰਲਾ ਪੱਖ ਹੈ ਇਸ ਘਟਨਾ ਦਾ, ਪਰ ਜਿਹਨੂੰ ਅੰਦਰਲੇ ਪੱਖ ਤੋਂ ਅਸੀਂ ਵੇਖਾਂਗੇ ਇਸ ਉਦਾਹਰਨ ਨੂੰ, ਤੇ ਸਾਡੇ ਸਰੀਰ ਦੇ ਅੰਦਰ ਗਲਤੀ ਕਈ ਵਾਰ ਕੱਲੀਆਂ ਅੱਖਾਂ ਕਰਦੀਆਂ ਨੇ, ਪਰ ਅੱਖਾਂ ਦਾ ਕੀਤਾ ਗੁਨਾਹ ਇਸ ਸਰੀਰ ਨੂੰ ਵੀ ਭੋਗਣਾ ਪੈਂਦਾ ਸੰਸਾਰਕ ਤੌਰ ਤੇ, ਤੇ ਅੱਗੇ ਚੱਲ ਕੇ ਉਸ ਪਾਪ ਦੀ ਸਜ਼ਾ ਜਿਹੜੀ ਪਾਪ ਅੱਖਾਂ ਨੇ ਕੀਤਾ, ਪਰ ਆਤਮਾ ਨੂੰ ਵੀ ਉਹਦੀ ਮਾਰ ਪਈ। ਜਿਵੇਂ ਸਾਹਿਬ ਜੀ ਬਾਣੀ ਅੰਦਰ ਇਸ ਰਸਨਾ ਦੀ ਉਦਾਹਰਨ ਵੀ ਦਿੰਦੇ ਨੇ ਕਿ ਜ਼ੁਬਾਨ ਹੈ ਤੇ ਕੱਲੀ ਬੋਲਦੀ ਆ, ਪਰ ਜਦੋਂ ਇਹ ਬੋਲਦੀ ਆ, ਇਹਦੇ ਗਲਤ ਬੋਲਣ ਕਰਕੇ ਸਾਰੇ ਸਰੀਰ, ਸਾਰੇ ਇੰਦਰੀਆਂ ਨੂੰ ਹੀ ਸਜ਼ਾ ਭੋਗਣੀ ਪੈਂਦੀ ਹੈ। ਸੋ ਇਸ ਸੰਸਾਰ ਦੇ ਅੰਦਰ ਵੀ ਇਸੇ ਤਰ੍ਹਾਂ ਇਹ ਵਰਤਾਰਾ ਜਿਹੜਾ ਵਰਤਦਾ ਹੈ। ਅੱਗੇ ਮਹਾਰਾਜ ਪਾਤਸ਼ਾਹ ਭਾਈ ਲਾਲੋ ਦੇ ਘਰ ਗਏ ਨੇ, ਉਹਨੇ ਮਹਾਰਾਜ ਦੇ ਚਰਨ ਪਕੜੇ, ਸੇਵਾ ਕੀਤੀ। ਹੋਰ ਜਿਹੜੇ ਬਚ ਗਏ ਲੋਕ ਸੀ, ਉਹ ਵੀ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ, ਦਰਸ਼ਨ ਦੀਦਾਰ ਕੀਤੇ, ਉਪਦੇਸ਼ ਲਿਆ। ਇੱਥੋਂ ਸਾਹਿਬ ਗੁਰੂ ਨਾਨਕ ਪਾਤਸ਼ਾਹ ਚੱਲਦਿਆਂ ਚੱਲਦਿਆਂ ਇੱਧਰ ਆਪਣੇ ਸਹੁਰੇ ਨਗਰ ਉਧਰ ਪਾਤਸ਼ਾਹ ਜੀ ਨਜ਼ਦੀਕ ਆ ਪਹੁੰਚੇ ਨੇ। ਜਿਵੇਂ ਹੀ ਮਹਾਰਾਜ ਪਾਤਸ਼ਾਹ ਜੀ ਬਟਾਲੇ ਦੇ ਆਸ-ਪਾਸ ਪਹੁੰਚਦੇ, ਨੇੜੇ ਪਹੁੰਚੇ ਨੇ, ਅਜਿੱਤੇ ਰੰਧਾਵੇ ਦੇ ਖੂਹ ਤੇ ਪਾਤਸ਼ਾਹ ਜੀ ਰੁਕੇ ਨੇ। ਕਿਸੇ ਨੇ ਵੇਖਿਆ, ਉਹਨੇ ਜਾ ਕੇ ਮੂਲ ਚੰਦ ਜੀ ਨੂੰ, ਗੁਰੂ ਨਾਨਕ ਪਾਤਸ਼ਾਹ ਦੇ ਸਹੁਰਾ ਸਾਹਿਬ ਨੂੰ ਜਾ ਕੇ ਖਬਰ ਦਿੱਤੀ ਹੈ। ਉਹ ਆਏ ਨੇ ਤੇ ਆ ਕਰਕੇ ਬਹੁਤ ਜ਼ਿਆਦਾ ਗੁਰੂ ਨਾਨਕ ਪਾਤਸ਼ਾਹ ਤੇ ਕ੍ਰੋਧਵਾਨ ਹੋ ਰਹੇ ਨੇ, ਆਪਣੇ ਅੰਦਰ ਦਾ ਉਬਾਲ ਕੱਢ ਰਹੇ ਨੇ। ਜੋ ਅੰਦਰ ਕੋਈ ਗੁਰੂ ਪਾਤਸ਼ਾਹ ਜੀ ਦੇ ਪ੍ਰਤੀ ਰੋਸ ਸੀ, ਉਹਨੂੰ।